ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕੈਨੇਡਾ ਦੀ ਟੋਰਾਂਟੋ ਯੂਨਿਟ ਵੱਲੋਂ ਅੱਜ ਇੱਥੇ ਬਹੁਤ ਹੀ ਭਰਵੀਂ ਮੀਟਿੰਗ ਰੱਖੀ ਗਈ, ਜਿਹਦੀ ਅਗਵਾਈ ਸਾਡੇ ਬਹੁਤ ਹੀ ਸੀਨੀਅਰ ਆਗੂ ਸਰਦਾਰ ਬਲਵਿੰਦਰ ਸਿੰਘ ਭੂੰਦੜ ਜੀਆਂ ਨੇ ਕੀਤੀ, ਜਿਹਦੇ ਵਿੱਚ Punjab, ਪੰਥ, ਕੌਮ ਦੀ ਚੜ੍ਹਦੀ ਕਲਾ ਵਾਸਤੇ, ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ ਵਾਸਤੇ ਵਿਚਾਰਾਂ ਕੀਤੀਆਂ ਅਤੇ ਨੌਜਵਾਨਾਂ ਨੇ ਤਹੱਈਆ ਕੀਤਾ। ਜਿਸ ਤਰ੍ਹਾਂ ਦਾ ਅੱਜ ਨੌਜਵਾਨਾਂ ਦਾ ਹੜ੍ਹ ਵੇਖਿਆ, ਇਕੱਠ ਵੇਖਿਆ, ਪੰਥ ਪ੍ਰਤੀ, ਕੌਮ ਪ੍ਰਤੀ, Punjab ਪ੍ਰਤੀ, ਸ਼੍ਰੋਮਣੀ ਅਕਾਲੀ ਦਲ ਪ੍ਰਤੀ ਜੋ ਪਿਆਰ ਤੇ ਸਨਮਾਨ ਵੇਖਿਆ, ਬੜਾ ਮਨ ਦਗਦਗ ਹੋਇਆ ਕਿ ਕਿਸ ਤਰ੍ਹਾਂ ਸਾਡੇ ਨੌਜਵਾਨਾਂ ਦੇ ਮਨਾਂ 'ਚ ਵਿਦੇਸ਼ ਦੀ ਧਰਤੀ ਤੇ ਬਹਿ ਕੇ ਵੀ Punjab ਦਾ, ਪੰਥ ਦਾ, ਕੌਮ ਦਾ ਦਰਦ ਹੈ। ਅਤੇ ਨਾਲ ਇਹ ਨੌਜਵਾਨਾਂ ਨੇ ਖੁੱਲ੍ਹ ਕੇ ਵਿਚਾਰਾਂ ਕੀਤੀਆਂ ਕਿ ਕਿਸ ਤਰ੍ਹਾਂ ਭੁਲੇਖੇ ਨਾਲ ਭਰਮ ਪਾਲੇ ਗਏ, ਸਾਡੇ ਤੇ ਪ੍ਰੋਪੋਗੰਡਾ ਹੋਇਆ। ਜਿਸ ਤਰ੍ਹਾਂ ਇੱਕ ਬੱਚੇ ਨੂੰ ਆਪਣੀ ਮਾਂ ਤੋਂ ਗਿਲਾ ਹੋ ਜਾਂਦਾ ਹੈ ਕਿ ਹੋ ਸਕਦਾ ਹੈ ਮੇਰੀ ਚਾਚੀ, ਤਾਈ, ਭੂਆ, ਮਾਸੀ, ਆਂਢਣ ਗਵਾਂਢਣ ਮੈਨੂੰ ਲਾਡ ਦੇ ਦੂ, ਮੇਰੀ ਮਾਂ ਨਹੀਂ ਦੇ ਰਹੀ। ਪਰ ਇਹ ਨੌਜਵਾਨ ਕਹਿੰਦੇ ਅਸੀਂ ਵੇਖਿਆ 17 ਤੋਂ 22, 22 ਤੋਂ 27 ਕਿ ਕਿਸ ਤਰ੍ਹਾਂ ਆਪਣੇ ਆਪਣੇ ਹੁੰਦੇ ਆ, ਬਗਾਨੇ ਬਗਾਨੇ, ਅਸਲ ਮਾਂ ਪਾਰਟੀ ਸ਼੍ਰੋਮਣੀ ਅਕਾਲੀ ਦਲ ਹੈ। ਸੋ ਇਸ ਕਰਕੇ ਆ ਵੱਡਾ ਇਕੱਠ, ਤੁਸੀਂ ਗੱਡੀਆਂ ਖੜੀਆਂ ਵੇਖ ਲਿਓ। ਆਹ ਦੇਖੋ ਨੌਜਵਾਨਾਂ ਦੇ ਮਨਾਂ ਦੇ ਵਿੱਚ ਪਿਆਰ, ਤੇ ਅੱਜ ਸਮੁੱਚੀਆਂ ਗੱਡੀਆਂ ਤੇ ਜਿਹੜੀ ਆ 400-500 ਗੱਡੀ ਖੜੀ ਹੈ, ਇੱਥੇ ਸਟਿੱਕਰ ਲਾਉਣਾ ਸੀ, ਨੌਜਵਾਨਾਂ ਨੇ ਆਰਡਰ ਦਿੱਤਾ ਸੀ। ਇੱਥੇ ਥੋੜਾ ਜਿਹਾ ਹੈਗਾ ਕਿ ਅੱਜ ਐਤਵਾਰ ਹੈ, ਦੁਕਾਨਾਂ ਬੰਦ ਹੈ, ਤੇ ਨਹੀਂ ਆਪਾਂ Punjab ਤੋਂ ਦੁਕਾਨਾਂ ਖੁਲ੍ਹਾ ਖਲੂ ਵੀ ਲੈਂਦੇ ਹੁੰਦੇ ਆ, ਇੱਥੇ ਇੱਕੋ ਹੀ ਦਿਨ ਇਹਨਾਂ ਕੋਲੇ ਹੁੰਦਾਗਾ। ਸੋ ਇਸ ਕਰਕੇ ਛੁੱਟੀ ਕਰਕੇ ਇਹ ਬਾਅਦ ਚ ਨੌਜਵਾਨ ਕਹਿੰਦੇ ਸਟਿੱਕਰ ਲਾਵਾਂਗੇ। ਤੇ ਮੈਂ ਸਮਝਦਾ ਇਹਨਾਂ ਨੌਜਵਾਨਾਂ ਨੇ ਤਹੱਈਆ ਜਿੱਥੇ ਕੀਤਾ ਹੈ ਕਿ ਆਉਣ ਵਾਲੀ 27 ਦੇ ਵਿੱਚ ਅਕਾਲੀ ਦਲ ਦੀ ਸਰਕਾਰ ਬਣਾਉਣੀ ਹੈ, ਉੱਥੇ ਸੀਨੀਅਰ ਆਗੂ ਸਰਦਾਰ ਬਲਵਿੰਦਰ ਸਿੰਘ ਭੂੰਦੜ ਜੀਆਂ ਨੂੰ ਤੇ ਅਗਾਂਹ ਵਾਸਤੇ ਜੋ ਰਾਏ ਮਸ਼ਵਰਾ ਉਹ ਵੀ ਦਿੱਤਾ ਹੈ ਅਤੇ ਵੱਡਿਆਂ ਦੇ ਵਿਚਾਰ ਸੁਣੇ ਅਤੇ ਨਾਲ ਖਾਸ ਕਰ ਭੂੰਦੜ ਸਾਹਿਬ ਦਾ ਧੰਨਵਾਦ ਵੀ ਕੀਤਾ ਹੈ ਕਿ ਪਿਛਲੇ ਸਮੇਂ ਦੇ ਵਿੱਚ ਜੋ ਝੱਖੜ ਝੁੱਲਿਆ ਕੌਮ ਤੇ, ਪੰਥ ਤੇ, ਅਕਾਲੀ ਦਲ ਤੇ, ਤੁਸੀਂ ਵੱਡੇ ਹੋਣ ਦੇ ਨਾਂ ਤੇ ਇਹ ਸਬੂਤ ਦਿੱਤਾ ਅਗਵਾਈ ਕਰਕੇ ਅਤੇ ਨਾਲ ਹੌਸਲਾ ਦਿੱਤਾ ਕਿ ਤੁਸੀਂ ਹੋਰ ਜਾ ਕੇ Punjab ਦੇ ਵਿੱਚ ਲੜਾਈਆਂ ਉਹ ਫੋਰਸਾਂ, ਉਹਨਾਂ ਤਾਕਤਾਂ ਨਾਲ ਲੜ ਕੇ ਜੋ ਕੌਮ ਵਿਰੋਧੀ ਹੈ, ਜੋ Punjab ਵਿਰੋਧੀ ਹੈ, ਤਾਂ ਕਿ ਤੁਸੀਂ ਪੰਥ ਦੀ ਸਰਕਾਰ ਬਣਾ ਸਕੋ। ਮੈਂ ਫੇਰ ਕੈਨੇਡਾ ਦੇ ਸਮੁੱਚੇ ਨੌਜਵਾਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਜੇ ਨਾਂ ਲੈਣ ਲੱਗ ਜਾਈਏ ਤਾਂ ਕਾਫੀ ਨਾਂ ਹੋ ਜਾਣਗੇ, ਟਾਈਮ ਲੱਗ ਜੂ, ਕਿਉਂਕਿ ਅਗਾਂਹ ਵੀ ਮੀਟਿੰਗ ਆ। ਬਹੁਤ ਹੀ ਨੌਜਵਾਨਾਂ 'ਚ ਜੋਸ਼ ਹੈ ਕਿ ਅੱਡੋ ਅੱਡ ਏਰੀਏ ਦੇ ਵਿੱਚ 500-500, 400-400 ਬੰਦੇ ਦੀਆਂ ਮੀਟਿੰਗਾਂ ਰੱਖੀਆਂ। ਇੱਥੋਂ ਪਤਾ ਲੱਗਦਾ ਹੈ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਪ੍ਰਤੀ ਕਿੰਨਾ ਇਹ ਯੂਥ ਦੇ ਮਨਾਂ 'ਚ, ਕੈਨੇਡਾ ਦੇ ਨੌਜਵਾਨਾਂ ਦੇ ਮਨਾਂ ਦੇ ਵਿੱਚ, ਜਿਸ ਤਰ੍ਹਾਂ Punjab ਅਤੇ ਦੇਸ਼ ਵਿੱਚ ਬੈਠੇ ਨੌਜਵਾਨਾਂ ਦੇ ਮਨਾਂ 'ਚ ਸਤਿਕਾਰ ਹੈ, ਇਸੇ ਤਰ੍ਹਾਂ ਇਹਨਾਂ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਦਿਲ 'ਚ ਵਸਾਇਆ ਹੋਇਆ। ਕਿਉਂ? ਕਿਉਂਕਿ ਉਹ ਤਨਦੇਹੀ ਨਾਲ ਕੌਮ ਦੀ, ਪੰਥ ਦੀ, Punjab ਦੀ ਲੜਾਈ ਲੜ ਰਹੇ ਆ। ਇੱਕ ਯੋਗ ਆਗੂ ਹੋਣ ਦਾ ਸਬੂਤ ਦੇ ਰਹੇ ਆ। ਫੇਰ ਸਾਰੇ ਨੌਜਵਾਨਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।